ਵੇਰਕਾ ਡੇਲੀ ਕ੍ਰਾਂਤੀਕਾਰ ਯੂਨੀਅਨ ਦੀ ਅਗਵਾਹੀ ਹੇਠ ਵੱਖ-ਵੱਖ ਮਿਲਕ ਪਲਾਂਟ ਗੁਰਦਾਸਪੁਰ ਦੇ ਸਾਹਮਣੇ ਰੋਸ਼ ਪ੍ਰਦਰਸ਼ਨ ਕੀਤਾ ਗਿਆ ਇਸ ਦੌਰਾਨ ਦੁੱਧ ਉਤਪਾਦਕਾਂ ਨੇ ਦੁੱਧ ਡੋਲ ਕੇ ਆਪਣਾ ਸੰਕੋਚਮਈ ਰੋਸ ਜ਼ਾਹਰ ਕੀਤਾ ਜਾਣਕਾਰੀ ਦਿੰਦੇ ਹੋਏ ਯੂਨੀਅਨ ਦੇ ਵੱਖ-ਵੱਖ ਆਗੂਆਂ ਨੇ ਕਿਹਾ ਕਿ ਵੇਰਕਾ ਮਿਲਕ ਪਲਾਂਟ ਨੇ 2 ਰੁਪਏ ਪ੍ਰਤੀ ਲੀਟਰ ਰੇਟ ਕੱਟ ਕਰ ਦਿੱਤਾ ਉਹਨਾਂ ਨੇ ਕਿਹਾ ਕਿ ਪਹਿਲਾਂ ਹੀ ਦੁੱਧ ਉਤਪਾਦਕ ਕਈ ਤਰ੍ਹਾਂ ਦੇ ਆਰਥਿਕ ਸੰਕਟ ਵਿੱਚ ਘਿਰੇ ਹੋਏ ਹਨ ਪਿਛਲੇ ਦਿਨੀ ਹੜ ਆਉਣ ਕਰਕੇ ਉਹਨਾਂ ਨੂੰ ਦੌਰੀ ਮਾਰ ਪਈ ਅਜਿਹੀ ਸਥਿਤੀ ਵਿੱਚ ਰੇਟ ਵਧਾਉਣ ਦੀ ਬਜਾਏ ਘਟ ਕਰ ਦਿੱਤੇ ਗਏ ਇਸ ਦੇ ਨਾਲ ਹੀ ਉਹਨਾਂ ਦੋਸ਼ ਲਗਾਇਆ ਕਿ ਪਿੰਡ ਕਲੀਅਰ ਕਲਾਂ ਦੇ ਵੇਰਕਾ ਸੁਸਾਇਟੀ ਵੀ ਪੰਚਾਇਤੀ ਚੋਣਾਂ ਦੀ ਸਿਆਸੀ ਰੰਜਿਦ ਕਾਰਨ ਬੰਦ ਕਰ ਦਿੱਤੀ ਗਈ। ਵੇਰਕਾ ਮਿਲਕ ਪਲਾਂਟ ਨੇ ਪੂਰੇ ਪਿੰਡ ਦਾ ਦੁੱਧ ਲੈਣਾ ਬੰਦ ਕਰ ਦਿੱਤਾ ਸੀ। ਇਸ ਦੇ ਨਾਲ ਹੋਰ ਵੀ ਅਨੇਕਾਂ ਮੁਸ਼ਕਲਾਂ ਦੇ ਕਾਰਨ ਉਹਨਾਂ ਨੇ ਇੱਥੇ ਦਰਨਾ ਦੇਣ ਦਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਤੋਂ ਆਈ ਟੀਮ ਅਤੇ ਮੈਨੇਜਮੈਂਟ ਕਮੇਟੀ ਗੁਰਦਾਸਪੁਰ ਦੇ ਇਲਾਵਾ ਪੁਲਿਸ ਪ੍ਰਸ਼ਾਸਨ ਅਤੇ ਸ਼ਿਵਲ ਪ੍ਰਸ਼ਾਸਨ ਦੇ ਨਾਲ ਵੇਰ ਕਮ ਡੇਰੀ ਕ੍ਰਾਂਤੀਕਾਰੀ ਯੂਨੀਅਨ ਨੇ ਮੀਟਿੰਗ ਕੀਤੀ ਜਿਸ ਦੌਰਾਨ ਇਹ ਸਮਝੋਤਾ ਹੋਇਆ ਕਿ 22 ਦਸੰਬਰ 2025 ਤੋਂ ਪਿੰਡ ਕਲੇਰਕਲਾਂ ਦਾ ਦੁੱਧ ਵੀ ਚੁੱਕਿਆ ਜਾਏਗਾ ਅਤੇ 21 ਦਸੰਬਰ 2025 ਤੋਂ ਰੇਟ ਵਿੱਚ 1 ਰੁਪਏ ਦਾ ਵਾਧਾ ਕੀਤਾ ਜਾਏਗਾ ਅਸੀਂ ਵੇਰ ਕਾ ਡੇਰੀ ਕ੍ਰਾਂਤੀਕਾਰੀ ਯੂਨੀਅਨ ਗੁਰਦਾਸਪੁਰ ਪੰਜਾਬ ਗੁਰਦਾਸਪੁਰ ਵੱਲੋਂ ਅੱਜ ਅਸੀਂ ਜਿਹੜੇ ਬੜੀ ਦੁੱਖ ਦੀ ਘੜੀ ਦੇ ਵਿੱਚ ਅੱਜ ਅਸੀਂ ਮਿਲਕ ਪਲਾਂਟ ਗੁਰਦਾਸਪੁਰ ਦੇ ਬੂਏ ਗਾੜੀ ਖਲੋਤੇ ਆ ਜਿੱਥੇ ਕੱਲ ਫੈਸਲਾ ਹੋਇਆ ਸੀ ਕੱਲ ਸਾਡਾ ਇੱਥੇ ਆਪਣੀ ਜਥੇਬੰਦੀ ਦਾ ਪੂਰੇ ਸਕੱਤਰ ਜੁਨੀਅਨ ਦਾ ਧਰਨਾ ਸੀ ਜਿਹੜੀਆਂ ਚਾਰ ਮੰਗਾਂ ਨੂੰ ਲੈ ਕੇ ਅਸੀਂ ਕੱਲ ਧਰਨਾ ਦੇਣਾ ਸੀ ਜਿਹੜਾ ਧਰਨਾ ਕੱਲ ਸਾਡਾ ਚੁਕਵਾਇਆ ਗਿਆ ਫੈਸਲਾ ਕਰਕੇ ਉਹ ਧਰਨੇ ਦੀਆਂ ਮੰਗਾਂ ਸਨ ਕਿ ਇੱਕ ਤੇ ਪੂਰੇ ਪੰਜਾਬ ਦੇ ਵਿੱਚ ਪਹਿਲਾਂ ਹੀ ਹੜ੍ਹ ਜਿਹੜਾ ਵੱਡਿਆ ਜਿਹੜਾ ਨੁਕਸਾਨ ਕਰ ਗਿਆ ਪੂਰਾ ਇਲਾਕਾ ਤਬਾਹ ਹੋ ਗਿਆ ਜਿਦੇ ਚ ਬਰਦਾਸ਼ਪੁਰ ਵੱਡੇ ਪੱਧਰ ਤੇ ਤਬਾਹ ਹੋ ਗਿਆ ਵਾ ਤੇ ਪੰਜਾਬ ਹੜ੍ਹ ਦੀ ਮਾਰ ਹੇਠ ਆਉਣ ਕਰਕੇ ਤੇ ਕਿਸਾਨਾਂ ਦੀ ਵੇਖੋ ਜੀ ਉਤਾਰ ਗਈ ਝੋਨੇ ਦੀ ਫਸਲ ਪਾਲੀ ਜਿਹੜੀ ਤਬਾਹ ਹੋ ਗਈ ਤੇ ਉਸ ਤੋਂ ਬਾਅਦ ਕਈ ਦਿਧਾਰੂ ਪਸ਼ੂ ਰੁੜ ਗਏ ਚਾਰਾ ਰੁੜ ਗਿਆ ਸੁੱਕਾ ਰੁੜ ਗਿਆ ਤੂੜੀ ਤੰਦ ਸਾਰਾ ਕੁਝ ਰੁੜ ਗਿਆ ਘਰ ਰੁੜ ਗਏ ਪਰ ਲੋਕਾਂ ਨੇ ਲੋਕਾਂ ਦੀ ਮਦਦ ਕੀਤੀ ਸਰਕਾਰ ਨੇ ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ ਉਸ ਤੋਂ ਬਾਅਦ ਸਰਕਾਰਾਂ ਨੇ 21 12 ਤੋਂ 2 ਰੁਪਏ ਪ੍ਰਤੀ ਲੀਟਰ ਦਾ ਰੇਟ ਘਟਾ ਕੇ ਵੇਰ ਕੇ ਨੇ ਲੋਕਾਂ ਦਾ ਲੱਕ ਤੋੜਤਾ ਪੰਜਾਬ ਦਾ ਇਹ ਸਾਡੀ ਇੱਕ ਮੰਗ ਸੀ ਦੂਸਰੀ ਮੰਗ ਸੀ ਕਿ ਸਾਡੇ ਗੁਰਦਾਸਪੁਰ ਮਿਲਕ ਪਲਾਂਟ ਦਾ ਜਿਹੜਾ ਖਰੀਦ ਰੇਟ ਦੁੱਧ ਆ ਉਹ ਪੂਰੇ ਪੰਜਾਬ ਦੇ ਪਲਾਂਟਾਂ ਨਾਲੋਂ ਘਟਿਆ ਜਿਹੜੀ ਸਾਡੇ ਲੰਮੇ ਸਮੇਂ ਤੋਂ ਕਿਸਾਨ ਦੁੱਧ ਦਪਾਤਕ ਜੜੀ ਆ ਉਹ ਦੁੱਖ ਹੰਡਾਰੇ ਨੇ ਜਿਹੜੀ ਅਸੀਂ ਕੱਲ ਗੱਲ ਜਿੱਥੇ ਇੱਥੇ ਬਹਿ ਕੇ ਕੀਤੀ ਤੀਸਰੀ ਸਾਡੀ ਵੱਡੀ ਮੰਗ ਸੀ ਕਿ ਜਿਹੜੀ ਪਿੰਡ ਕਲੇਰ ਕਲਾ ਦੇ ਆ ਸਾਰੇ ਕਿਸਾਨ ਖਲੋਤੇ ਹੋਏ ਨੇ ਇਹ ਉਸ ਤੋਂ ਬਾਅਦ ਇਹ ਸਾਡੀ ਮੰਗ ਸੀ ਚੌਥੀ ਮੰਗ ਸੀ ਸਾਡੀ ਕਿ ਮਿਲਕ ਪਲਾਂਟ ਗੁਰਦਾਸਪੁਰ ਦੇ ਜੀਐਮ ਦਾ ਰਵੱਈਆ ਬਹੁਤ ਗਲਤ ਆ ਉਹ ਲੋਕਾਂ ਪੱਖੀ ਨਹੀਂਗਾ ਲੋਕਾਂ ਪੱਖੀ ਇਨਾ ਕਿਉਂਕਿ ਉਹ ਸਰਕਾਰ ਪੱਖੀ ਰਵਈਆ ਵਾ ਜਦੋਂ ਵੀ ਅਸੀਂ ਆਪਣੀ ਜਥੇਬੰਦੀ ਉਹਨਾਂ ਮਿਲਣ ਆਏ ਆ ਜਾਂ ਸਕੱਤਰ ਭਰਾ ਮਿਲਣ ਆਉਂਦੇ ਆ ਦੁੱਧਤਪਾਲਕ ਮਿਲਣ ਆਉਂਦੇ ਆ ਤੇ ਰਵਈਆ ਬਹੁਤ ਗਲਤ ਹੁੰਦਾ ਵਾ ਇਹਨਾਂ ਗੱਲਾਂ ਨੂੰ ਕੱਲ ਲੈ ਕੇ ਸਾਡਾ ਇੱਥੇ ਧਰਨਾ ਅਸੀਂ ਕੱਲ 26 12 2025 ਨੂੰ ਤੇ ਭਰਾਓ ਅਸੀਂ ਧਰਨਾ ਲਾਵਣਾ ਜਦੋਂ ਇੱਥੇ ਬੈਠੇ ਆ ਤੇ ਜੀਐਮ ਸਾਹਿਬ ਖੁਦ ਗੇਟ ਤੇ ਆ ਕੇ ਇਹ ਗੱਲ ਕਹਿੰਦੇ ਆ ਕਿ ਆਪਣੇ ਮਿਲਕ ਪਲਾਂਟ ਮੁਹੱਲੀ ਦੇ ਉੱਤੋਂ ਹੈੱਡ ਆਫਿਸ ਦੇ ਵਿੱਚੋਂ ਟੀਮ ਆਈ ਹੋਈ ਆ ਪ੍ਰਸ਼ਾਸਨ ਜਿਹੜਾ ਨਾਲ ਬੈਠੇਗਾ ਅਸੀਂ ਨਾਲ ਬੈਹਨੇ ਆ ਇਥੋਂ ਤੱਕ ਕਿ ਮੈਨੇਜਮੈਂਟ ਕਮੇਟੀ ਜਿਹੜੀ ਆ ਡਾਇਰੈਕਟਰ ਸਮੇਤ ਨਾਲ ਬੈਹਦੇ ਆ ਸਾਡੇ ਨਾਲ ਇੱਕ ਵਾਰ ਗੱਲਬਾਤ ਕਰੋ ਅਸੀਂ ਗੱਲਬਾਤ ਕੀਤੀ ਗੱਲਬਾਤ ਤੇ ਸਾਡੀਆਂ ਸਾਰੀਆਂ ਮੰਗਾਂ ਤੇ ਮੋਹਰ ਲਾਈ ਗਈ ਜਿਹਦੇ ਵਿੱਚ ਪਿੰਡ ਕਲੀਅਰ ਕਰਾਉਣ ਵਾਲੀ ਅੱਜ ਗੱਲ ਤੇ ਅਸੀਂ ਖਲੋਤੇ ਆ ਪਿੰਡ ਕਲੀਅਰ ਕਲਾਮ ਵਾਲੀ ਗੱਲ ਤੇ ਪਹਿਲ ਦੇ ਆਧਾਰ ਤੇ ਗੱਲ ਕੀਤੀ ਗਈ ਤੇ ਇਹ ਗੱਲ ਕਿਹਾ ਗਿਆ ਤੇ ਕੱਲ ਤੋਂ ਸਵੇਰ ਤੋਂ ਹੀ ਉਹ ਬੀ ਐਮ ਸੀ ਚਾਲੂ ਕੀਤੀ ਜਾਊਗੀ ਤੁਸੀਂ ਦੁੱਧ ਖਰੀਦੋ ਪਿੰਡ ਦੇ ਵਿੱਚੋਂ ਤੇ ਅਸੀਂ ਭਰਾਓ ਦੁੱਧ ਖਰੀਦ ਕੇ ਆਓ ਦੁੱਧ ਵਿਕਰੀਦ ਕੇ ਮਿਲਕ ਪਲਾਂਟ ਗੁਰਦਾਸਪੁਰ ਦੇ ਜੀਐਮ ਨੂੰ ਫੋਨ ਕੀਤਾ ਕਿ ਟੈਂਕਰ ਭੇਜੋ ਦੁੱਧ ਅਸੀਂ ਇਕੱਠਾ ਕੀਤਾ ਵਾ ਪਿੰਡ ਦੇ ਵਿੱਚੋਂ ਕਿਲੋ-ਕਿਲੋ ਦੋ-ਦੋ ਕਿਲੋ ਕਿਸਾਨਾਂ ਦਾ ਦੁੱਧ ਇਕੱਠਾ ਕੀਤਾ ਵਾ ਪਰ ਉਹ ਜੀਐਮ ਦਾ ਸਾਫ਼ ਜਵਾਬ ਸੀ ਕਿ ਟੈਂਕਰ ਤੁਹਾਡੇ ਨਹੀਂ ਆਊਗਾ ਇਸ ਰੋਸ ਨੂੰ ਲੈ ਕੇ ਅਸੀਂ ਅੱਜ ਆਪਣਾ ਦੁੱਧ ਇਕੱਠਾ ਕੀਤਾ ਹੋਇਆ ਦੁੱਧ ਜੜਾ ਵਾ ਮਿਲਕ ਪਲਾਂਟ ਗੁਰਦਾਸਪੁਰ گاڑی ਲੈ ਕੇ ਆਏ ਆ ਕਿ ਸਾਡਾ ਦੁੱਧ ਲਾਓ ਪਰ ਜੀਐਮ ਦੁੱਧ ਲੈਣ ਦੀ ਬਜਾਏ ਇੱਥੇ ਪੁਲਿਸ ਪ੍ਰਸ਼ਾਸਨ ਨੂੰ ਲਿਆ ਕੇ ਸਾਡੇ ਨਾਲ ਧੱਕਾਮੁਖੀ ਕਰਨ ਦੀ ਜੁਰਤਵਖਾਈ ਉਹਨਾਂ ਨੇ ਤੇ ਆਪਣੀ ਸਾੜਨਾ ਧੱਕੇ ਨਾਲ ਜਿਹੜਾ ਸਾਨੂੰ ਉਥੋਂ ਪਰਾ ਕੀਤਾ ਗਿਆ ਗੇਰ ਤੋਂ ਅਸੀਂ ਇਸ ਰੋਸ ਦੇ ਵਿੱਚ ਆਣ ਕੇ ਇਹ ਜਿਹੜਾ ਦੁੱਧ ਇੱਥੇ ਰੋੜ ਕੇ ਚੱਲੇ ਆ ਤੇ ਆਪਣੀਆਂ ਕਿਸਾਨ ਮਜ਼ਦੂਰ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਇੱਕ ਬੰਨੇ ਪੰਜਾਬ ਦਾ ਮੁੱਖ ਮੰਤਰੀ ਇਹ ਖੇਖਣ ਕਰ ਰਿਹਾ ਵਾ ਕਿ ਘਰ ਘਰ ਸੁਸਾਇਟੀਆਂ ਪਿੰਡ ਪਿੰਡ ਸੁਸਾਇਟੀਆਂ ਚਲਾ ਕੇ ਰੋਕਾਂ ਨੂੰ ਰੁਜ਼ਗਾਰ ਦਵੋ ਤੇ ਤਗੜੇ ਹੋ ਕੇ ਰੁਜ਼ਗਾਰ ਰੁਜ਼ਗਾਰ ਲਾਓ ਆਪਾਂ ਕਾਰਪੋਰੇਟ ਦਾਰੇ ਨੂੰ ਵੱਡੇ ਪੱਦਰ ਤੇ ਚਲਾਉਣਾ ਵਾ ਦੂਸਰੇ ਬੰਨੇ ਸੋਸਾਇਟੀਆਂ ਜਿਹੜੀਆਂ ਚਲਾ ਰੀਆਂ ਹੋਈਆਂ ਨੇ 10-15 ਸਾਲ ਤੋਂ ਸੋਸਾਇਟੀਆਂ ਚੱਲ ਰਹੀਆਂ ਨੇ ਉਹਨਾਂ ਨੂੰ ਬੰਦ ਕਰਕੇ ਅੱਜ ਕਿਸਾਨਾਂ ਦਾ ਹਾਲ ਕੀਤਾ ਜਾ ਰਿਹਾ ਵਾ ਇਸ ਕਰਕੇ ਅਸੀਂ ਪ੍ਰੈਸ ਵਾਲੇ ਵੀਰਾਂ ਦਾ ਕੋਟ ਕੋਟ ਧੰਨਵਾਦ ਕਰਦੇ ਆ ਮੇਰਾ ਨਾਮ ਬਚਿੱਤਰ ਸਿੰਘ ਵੇਰਕਾ ਡੇਰੀ ਕ੍ਰਾਂਤੀਕਾਰੀ ਯੂਨੀਅਨ ਜਰਨਲ ਸਕੱਤਰ ਜ਼ਿਲ੍ਹਾ ਗਰਦਾਸਪੁਰ ਵੱਲੋਂ ਮੈਂ ਗੱਲ ਕਰ ਰਿਹਾ ਆ ਅੱਜ ਜਿਹੜਾ ਇੱਥੇ ਸਾਡਾ ਦੁੱਧ ਰੋੜਨ ਦਾ ਮੁਖ ਕਰਨੇ ਆ ਕਿ ਸਾਡੀ ਕਲੇਰ ਕਲਾਂ ਦੀ ਜਿਹੜੀ ਬੀ ਐਮ ਸੀ ਜਿਹੜੀ ਸੋਸਾਇਟੀ ਆ ਸਾਡੀ ਇਹ ਪਿਛਲੇ 2 ਸਾਲ ਤੋਂ ਜਿਹੜੀ 86 ਭੇਡ ਚੜੀ ਹੋਈ ਆ ਜਿਹੜੀ ਪੰਚਾਇਤੀ ਚੋਣਾਂ ਨੂੰ ਲੈ ਕੇ ਇਹ ਵਿਰੋਧੀ ਧਿਰ ਜਦੋਂ ਹਾਰਿਆ ਤੇ ਉਹਨਾਂ ਨੇ ਇਹ ਸੁਸਾਇਟੀ ਜਿਹੜੀ ਆ ਬੰਦ ਕੀਤੀ ਹੋਈ ਆ 2 ਸਾਲ ਤੋਂ ਸੁਸਾਇਟੀ ਦੀ ਜਿਹੜੀ ਪੂਰੀ ਸਭਾ ਆ ਜਿਹੜੀ ਉਥੋਂ ਦੀ ਮੈਨੇਜਮੈਂਟ ਆ ਉਹ ੱੱਕੇ ਖਾ ਰਹੀ ਆ ਤੇ ਪਲਾਨ ਦੇ ਹਾੜੇ ਕੱਢ ਰਹੀ ਆ ਕਿ ਸਾਡੀ ਜਿਹੜੀ ਆ ਪਿੰਡ ਦੀ ਸੁਸਾਇਟੀ ਜਿਹੜੀ ਆ ਚਾਲੂ ਕੀਤੀ ਜਾਵੇ ਕਿਉਂਕਿ ਪੰਜਾਬ ਦੇ ਜਿਹੜੇ ਸਾਡੇ ਪਿੰਡ ਦੇ ਕਿਸਾਨ ਨੇ ਦੁੱਧ ਪਾੜ ਕੇ ਆ ਉਹਨਾਂ ਦਾ ਜਿਹੜਾ ਦੁੱਧ ਖੱਜਲ ਖਵਾਰ ਹੋ ਰਿਹਾ ਆ ਇਸ ਕਰਕੇ ਕੱਲ ਜਿਹੜਾ ਸਾਡਾ ਫੈਸਲਾ ਇੱਥੇ ਪੂਰੀ ਮੈਨੇਜਮੈਂਟ ਦੇ ਨਾਲ ਹੈੱਡ ਆਫਿਸ ਦੇ ਨਾਲ ਇਥੋਂ ਦੇ ਜੀਐਮ ਸਾਹਿਬ ਤੇ ਪ੍ਰਸ਼ਾਸਨ ਦੇ ਨਾਲ ਜਿਹੜਾ ਗਰਦਾਸਪੁਰ ਦਾ ਪ੍ਰਸ਼ਾਸਨ ਆ ਉਹਦੀ ਮੌਜੂਦਗੀ 'ਚ ਇਹ ਫੈਸਲਾ ਹੋਇਆ ਸੀਗਾ ਕਿ ਜਿਹੜੀਆਂ ਰੇਟ ਨੂੰ ਲੈ ਕੇ ਮੰਗਾ ਆ ਉਹਦੇ ਨਾਲ ਹੀ ਜਿਹੜੀ ਕਲੀਅਰ ਕਲਾਂ ਦੀ ਜਿਹੜੀ ਮੰਗਿਆ ਜਿਹੜੀ ਬੀਐਮਸੀ ਆ ਉਹ ਅੱਜ ਜਿਹੜੀ ਆ 27 12 2025 ਨੂੰ ਚਾਲੂ ਕੀਤੀ ਜਾਊਗੀ ਇਹਨਾਂ ਨੇ ਦੁੱਧ ਇਕੱਠਾ ਕੀਤਾ ਉਹ ਸਵੇਰ ਤੇ ਪਰ ਜਿਹੜਾ ਆ ਜੀਐਮ ਸਾਹਿਬ ਨੇ ਉੱਥੇ ਟੈਂਕਰ ਭੇਜਣ ਤੋਂ ਸਾਫ਼ ਇਨਕਾਰ ਕਰ ਦਿੱਤਾ ਇਸ ਰੋਜ਼ ਵਜੋਂ ਅੱਜ ਇੱਥੇ ਉਹ ਦੁੱਧ ਇਕੱਠਾ ਕੀਤਾ ਹੋਇਆ ਇੱਥੇ ਰੋੜਿਆ ਆ ਤੇ ਸੋਮਵਾਰ ਨੂੰ ਅਸੀਂ ਵੱਡੇ ਪੱਦਰ ਤੇ 29 ਤਰੀਕ ਨੂੰ ਇੱਥੇ ਆਣ ਕੇ ਵੱਡਾ ਪ੍ਰੋਟੈਸਟ ਕਰਾਂਗੇ ਇਹ ਜਿਹੜੀ ਬੀਐਮਸੀ ਸਾਡੀ ਛਾਸੀ ਪੇੜ ਚੜੀ ਹੋਈ ਆ ਇਹਨੂੰ ਹਰ ਹਾਲ ਦੇ ਵਿੱਚ ਅਸੀਂ ਬਹਾਲ ਕਰਾਵਾਂਗੇ ਤੇ ਚਾਲੂ ਕਰਾਵਾਂਗੇ ਇਸ ਕਰਕੇ ਅਸੀਂ ਸਾਰੇ ਹੀ ਪੰਜਾਬ ਦੇ ਦੁੱਧ ਉਤਪਾਦਕ ਕਿਸਾਨ ਵੀਰਾਂ ਤੇ ਕਿਸਾਨ ਜਥੇਬੰਦੀਆਂ ਨੂੰ ਇਹ ਬੇਨਤੀ ਕਰਦੇ ਆ ਕਿ ਅਸੀਂ ਪਹਿਲਾਂ ਹੀ ਹੱਡ ਦੀ ਮਾੜੇ ਠਾਏ ਹੋਏ ਆ ਤੇ ਇਸੇ ਤਰ੍ਹਾਂ ਦੇਖੋ ਪੰਜਾਬ ਦੇ ਕਿਸਾਨਾਂ ਦਾ ਕਿੱਦਾਂ ਦੁੱਧ ਰੋਲਿਆ ਜਾ ਰਿਹਾ ਆ ਇਸ ਕਰਕੇ ਸੋਮਵਾਰ ਨੂੰ ਵੱਡੇ ਪੱਧਰ ਤੇ ਇਥੇ ਫੇਰ ਕਾ ਮਿਲਕ ਪਲਾਂਟ ਗਰਦਾਸਪੁਰ ਇਕੱਠੇ ਹੋ ਕੇ ਇਹ ਜਿਹੜੀ ਬੀਐਮਸੀ ਆ ਇਹਨੂੰ ਅਸੀਂ ਹਰ ਹਾਲਤ ਚਾਲੂ ਕਰਾਵਾਂਗੇ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ